ਪਿੰਡ ਦੀ ਪੈਂਚੀ ਸਰਪੰਚੀ ਹੁੰਦੀ ਕੰਮ ਝਮੇਲੇ ਦਾ, ਜੋ ਰੰਨਾ ਪਿੱਛੇ ਲੱਗਦਾ ਉਹ ਨਹੀਂ ਬੰਦਾ ਧੇਲੇ ਦਾ।
ਕਹਿੰਦੇ ਨੇ ਕਿ ਕੜੀ ਮਿਹਨਤ ਰੰਗ ਜ਼ਰੂਰ ਲੈ ਕੇ ਆਉਂਦੀ ਹੈ ਔਰ ਇਹ ਮਿਹਨਤ ਰੰਗ ਲੈ ਕੇ ਆਈ ਹੈ sidhu moose wala ਦੇ ਲਈ ਵੀ। ਕਿਹਾ ਜਾਂਦਾ ਹੈ ਕਿ ਜਿਹੜਾ ਬੰਦਾ ਕੜੀ ਮਿਹਨਤ ਕਰਦਾ ਉਸ ਨੂੰ ਫਲ ਜ਼ਰੂਰ ਮਿਲਦਾ ਹੈ। ਅੱਜ ਕੱਲ੍ਹ sidhu moose wala ਹਰ ਕਿਸੇ ਦੇ ਦਿਲ ਤੇ ਰਾਜ ਕਰਦਾ ਹੈ ਔਰ ਹੁਣ ਅਸੀਂ ਤੁਹਾਨੂੰ ਉਹ ਵੀਡੀਓ ਦਿਖਾਉਣ ਜਾ ਰਹੇ ਹਾਂ ਜਦ sidhu moose wala ਸਟਾਰ ਨਹੀਂ ਬਣਿਆ ਸੀ ਤੇ ਕਿਵੇਂ ਗਾਉਂਦਾ ਸੀ। Have a look on that video.
ਪਿੰਡ ਦੀ ਪੈਂਚੀ ਸਰਪੰਚੀ ਹੁੰਦੀ ਕੰਮ ਝਮੇਲੇ ਦਾ, ਜੋ ਰੰਨਾ ਪਿੱਛੇ ਲੱਗਦਾ ਉਹ ਨਹੀਂ ਬੰਦਾ ਧੇਲੇ ਦਾ। ਉਹ ਕਰਨੀ ਬੰਨੇ ਲੱਗਦੇ ਜਿੱਥੇ ਚੱਲਦੀ ਨਾਲਾਂ ਦੀ, ਸੱਤ ਵਿੱਚ ਨੀਵਾਂ ਝੁਕਾ ਦਿੰਦੀ ਯਾਰੀ ਬਦਕਾਰਾਂ ਦੀ, ਸੱਤ ਵਿੱਚ ਨੀਵਾਂ ਝੁਕਾ ਦਿੰਦੀ ਯਾਰੀ ਬਦਕਾਰਾਂ ਦੀ। ਜੇ ਮੁਫਤ ਦੀ ਮਿਲਦੀ ਦਾਰੂ ਐਵੇਂ ਬਾਹਲੀ ਝੁਲਸੀਏ ਨਾ, ਢੇਰ ਜਿੰਨੀ ਹੀ ਮਾੜੀ ਪਾਈ ਯਾਰੀ ਪੁਲਸੀਏ ਨਾ। ਆਪਣੀ ਆਈ ਤੇ ਆਏ ਨਾ ਸੁਣਦੇ ਸਰਕਾਰਾਂ ਦੀ, ਸੱਤ ਵਿੱਚ ਨੀਵਾਂ ਝੁਕਾ ਦਿੰਦੀ ਯਾਰੀ ਬਦਕਾਰਾਂ ਦੀ, ਸੱਤ ਵਿੱਚ ਨੀਵਾਂ ਝੁਕਾ ਦਿੰਦੀ ਯਾਰੀ ਬਦਕਾਰਾਂ ਦੀ।